ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਵਧੀਆ ਹੋਵੋਗੇ। ਆਹ ਵੀਡੀਓ ਤਾਂ ਤੁਸੀਂ ਥੋੜ੍ਹੀ ਜਿਹੀ ਦੇਖ ਹੀ ਲਈ ਹੈ। ਜਿਹੜੇ ਕਹਿੰਦੇ ਸੀਗੇ ਕਈ ਕਿ ਟਾਈਮ ਹੈ ਨਹੀਂ, ਹੁਣ ਇਹ ਤਾਂ ਗਿਆ ਟਾਈਮ, ਪਹਿਲਾਂ ਹੁੰਦੀ ਸੀ ਗੱਲਬਾਤ, ਇਹ ਵੋ। ਆ ਵੀਡੀਓ ਦੇਖ ਹੀ ਲਓ ਫਿਰ, ਇਹ ਅੱਜ ਦੀ ਵੀਡੀਓ ਆ। ਬਾਈ ਦੇ ਫੈਨ ਜਿੱਥੇ ਬਾਈ ਪਹੁੰਚਦਾ ਆ, ਉੱਥੇ ਫਿਰ ਪਹੁੰਚ ਹੀ ਜਾਂਦੇ ਆ। ਕੱਟੜ ਫੈਨ ਆ ਬਾਈ ਦੇ, ਕੱਟੜ, ਪੂਰੇ ਕੱਟੜ। ਤੇ ਬਾਈ ਦੇ ਪਿੱਛੇ ਮੋਟਰਸਾਈਕਲ ਲਾ ਲਏ ਸੀਗੇ ਉਹਨਾਂ ਨੇ ਅੱਜ। ਮਤਲਬ ਇੰਨਾ ਕੁ ਜ਼ਿਆਦਾ ਰਸ਼ ਸੀਗਾ ਨਾ ਲੁਧਿਆਣੇ, jalandhar ਵੀ ਸੀਗਾ, ਫਿਰ ਲੁਧਿਆਣੇ ਗਿਆ ਬਾਈ ਸ਼ਾਮ ਨੂੰ, ਤੇ ਬਹੁਤ ਹੀ ਜ਼ਿਆਦਾ ਰਸ਼ ਸੀਗਾ। ਪੂਰੀਆਂ ਵੀਡੀਓ ਦੇਖ ਲਿਓ, ਅੱਗੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਬਾਈ ਦੇ ਫੈਨ ਜਿੰਨੇ ਵੀ ਆ ਕਮੈਂਟ ਕਰ ਦਿਓ। ਆ ਦੂਜੀਆਂ ਭੇਡਾਂ ਇਹ ਕਮੈਂਟ ਨਾ ਹੀ ਕਰਨ, ਬਾਈ ਦੇ ਫੈਨ ਹੀ ਕਮੈਂਟ ਕਰਨ। ਜਿਹਨੂੰ ਨਹੀਂ ਪਸੰਦ ਆ ਭਾਈ ਨਾ ਦੇਖੋ ਤੁਸੀਂ। ਤੁਸੀਂ ਦੇਖਦੇ ਵੀ ਆ, ਫਿਰ ਮਾੜਾ ਵੀ ਕਹਿੰਦੇ ਆ, ਉਹਦੇ ਨਾਲ ਕੋਈ ਫਰਕ ਤਾਂ ਪੈਣਾ ਨਹੀਂ ਅਗਲੇ ਨੂੰ। ਹਾਂਜੀ, ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਵੀਡੀਓ ਅੱਗੇ ਤੁਹਾਡੇ ਨਾਲ ਬਾਈ ਦੀਆਂ ਹੋਰ ਸ਼ੇਅਰ ਕਰ ਦਿੰਦੇ ਆ ਅੱਜ ਦੀਆਂ।
ਹਾਂਜੀ ਮਿੱਤਰੋ, ਤਾਂ ਵੀਡੀਓਜ਼ ਤਾਂ ਤੁਸੀਂ ਦੇਖ ਹੀ ਲਈਆਂ ਕਿ ਬਾਈ ਨਾਲ ਕਿੰਨਾ ਪਿਆਰ ਕਰਦੇ ਆ ਬਾਈ ਦੇ ਫੈਨ। ਇਹ ਪਿਆਰ ਤਾਂ ਬਹੁਤ ਘੱਟ ਆਰਟਿਸਟ ਨੂੰ ਮਿਲਿਆ ਇਦਾਂ ਦਾ ਪਿਆਰ ਆ। ਬਾਈ ਨੂੰ ਰੋਕ ਲਿਆ ਸੀਗਾ, ਬਾਈਕਾਂ ਮਗਰ ਲਾ ਕੇ ਬਾਈ ਨੂੰ ਰੋਕ ਲਿਆ ਸੀਗਾ, ਦੇਖ ਲਓ।
ਜਿੰਦਾਬਾਦ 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 ਜਿੰਦਾਬਾਦ।